ਲੁਧਿਆਣਾ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ Ashok Parashar Pappi ਦੇ ਵੱਲੋਂ ਅੱਜ ਆਪਣੇ ਚੋਣ ਮੁੱਖ ਦਫ਼ਤਰ ਦਾ ਉਦਘਾਟਨ ਕੀਤਾ ਗਿਆ, ਤਾਂ ਨਾਲ ਹੀ ਕਈ ਸਾਰੇ ਅਕਾਲੀ ਦਲ ਦੇ ਨੁਮਾਇੰਦਿਆਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਵੀ ਕਰਾਇਆ ਗਿਆ। ਗੱਲਬਾਤ ਕਰ ਲੈਂਦੇ ਹਾਂ। ਪੱਪੀ ਜੀ, ਅੱਜ ਜਿੱਥੇ ਦਫ਼ਤਰ ਦਾ ਉਦਘਾਟਨ ਕੀਤਾ ਗਿਆ ਤਾਂ ਉੱਥੇ ਹੀ ਕਈ ਸਾਰੇ ਆਮ ਆਦਮੀ ਪਾਰਟੀ ਦੇ ਵਿੱਚ ਅਕਾਲੀ ਦਲ ਨੂੰ ਸ਼ਾਮਲ ਕਰਵਾਇਆ ਗਿਆ। ਕਿੰਨੇ ਆਗੂਆਂ ਨੂੰ ਜਿਹੜਾ ਕਿ ਸ਼ਾਮਲ ਕਰਵਾਇਆ ਗਿਆ?
ਇਹ 15 ਜਾਣੇ ਆਏ ਆ ਅੱਜ, ਸੀਨੀਅਰ ਮੀਤ ਪ੍ਰਧਾਨ ਅਕਾਲੀ ਦਲ ਦੇ, ਸਾਰੇ ਪੁਰਾਣੇ ਜਿੰਨੇ ਕੰਮ ਕਰਨ ਵਾਲੇ ਸੀ। ਅੱਜ ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮਾਂ ਨੂੰ ਦੇਖਦੇ ਹੋਏ, ਅੱਜ ਆਮ ਆਦਮੀ ਪਾਰਟੀ ਦੇ ਕੰਮਾਂ ਨੂੰ ਦੇਖਦੇ ਹੋਏ ਸਾਰੀਆਂ ਪਾਰਟੀਆਂ 'ਚੋਂ ਬਹੁਤ ਵੱਡੀ ਗਿਣਤੀ 'ਚ ਅੱਜ ਸ਼ਾਮਲ ਹੋ ਰਹੇ ਆ। ਲੋਕਾਂ ਨੂੰ ਪਤਾ ਵਾ ਵੀ ਜਿਹੜੀ ਆਮ ਆਦਮੀ ਪਾਰਟੀ ਆ ਉਹ ਕੰਮ ਕਰਦੀ ਆ। ਕੰਮਾਂ ਦੇ ਆਧਾਰ ਦੇ ਉੱਤੇ ਉਹ ਉਸੇ ਕੰਮਾਂ ਨੂੰ ਦੇਖਦੇ ਹੋਏ ਭੋਲਾ ਜੀ ਦੀ ਕੌਂਸਟੀਚੁਐਂਸੀ, ਭੋਲਾ ਜੀ ਦੇ ਨਾਲ ਆ ਕੇ ਸ਼ਾਮਲ ਹੋਇਆ। ਮੈਂ ਇਹਨਾਂ ਨੂੰ ਜਿੱਥੇ ਜੀ ਆਇਆਂ ਆਖਦਾ, ਉੱਥੇ ਭਰੋਸਾ ਦਿਵਾਉਣਾ ਕਿ ਇਹਨਾਂ ਦਾ ਬਣਦਾ ਮਾਨ ਸਨਮਾਨ ਜਿਹੜਾ ਉਹ ਇਹਨਾਂ ਨੂੰ ਦਿੱਤਾ ਜਾਊਗਾ।
ਅੱਜ ਦਫ਼ਤਰ ਦਾ ਉਦਘਾਟਨ ਵੀ ਕੀਤਾ ਗਿਆ, ਕਿਵੇਂ ਦੇਖਦੇ ਹੋ?
ਮਹਾਰਾਜ ਦਾ ਆਸ਼ੀਰਵਾਦ ਲੈਣਾ ਤਾਂ ਸਭ ਨਾਲੋਂ ਪਹਿਲਾਂ ਸਾਡਾ ਕਰਮ ਧਰਮ ਆ। ਮਹਾਰਾਜ ਸੱਚੇ ਪਾਤਸ਼ਾਹ ਦਾ ਆਸ਼ੀਰਵਾਦ ਲਿਆ ਵਾ, ਹੁਣ ਲੋਕਾਂ ਦੀ ਕਚਹਿਰੀ 'ਚ ਜਾ ਰਹੇ ਆ, ਲੋਕੀ ਆਸ਼ੀਰਵਾਦ ਦੇ ਰਹੇ ਆ।
ਪੱਪੀ ਜੀ, ਤੁਹਾਡੇ ਪੁਰਾਣੇ ਸਾਥੀ ਅਤੇ ਹੁਣ ਵਿਰੋਧੀ ਨੇ ਕੱਲ ਰਾਤੀ ਇੱਕੋ ਸਟੇਜ ਦੇ ਉੱਤੇ ਇਕੱਠੇ ਨਜ਼ਰ ਆਏ ਭੰਗੜਾ ਪਾਉਂਦੇ, ਕਿਵੇਂ ਦੇਖਦੇ ਹੋ?
ਦੇਖੋ, ਇਹ ਨਹਿਲਾ ਦਹਿਲਾ ਬਣ ਕੇ ਇਹ ਹੁਣ ਆਪਣਾ ਲੋਕਾਂ ਨੂੰ ਸੋਚਦੇ ਆ ਵੀ ਲੋਕਾਂ ਨੂੰ ਸਾਡੇ ਬਾਰੇ ਕੋਈ ਪਤਾ ਨਹੀਂ। ਉਹ ਗਿੱਦੜਬਾਹੇ ਰਹਿੰਦਾ, ਇੱਥੇ 10 ਸਾਲ ਦੇਖ ਲਿਆ ਲੋਕਾਂ ਨੇ। ਇਹਨਾਂ ਨੂੰ ਇਹ ਜ਼ਰੂਰ ਕਹੂੰਗਾ ਵੀ ਨਹਿਲੇ ਦਹਿਲੇ ਤੋਂ ਉੱਤੇ ਇੱਕ ਯੱਕਾ ਵੀ ਹੁੰਦਾ। ਜਿੱਦਣੇ ਉਹ ਪਹਿਲੀ ਤਰੀਕ ਨੂੰ ਦਿਖਣਾ, ਫੇਰ ਇਹਨਾਂ ਨੂੰ ਪਤਾ ਲੱਗਣਾ ਵੀ ਯੱਕੇ ਦੀ ਕੀ ਵੈਲਿਊ ਆ।
ਤੇ ਪਿੰਡਾਂ ਦੇ ਵਿੱਚ ਰਿਸਪੌਂਸ ਕਿਹੋ ਜਿਹਾ ਮਿਲ ਰਿਹਾ ਵਾ? ਕਿਹਾ ਜਾ ਰਿਹਾ ਕਿ ਪਿੰਡਾਂ ਦੇ ਵਿੱਚ ਵਿਰੋਧ ਵੀ ਹੋ ਰਿਹਾ ਆਮ ਆਦਮੀ ਪਾਰਟੀ।
ਬਹੁਤ ਵਧੀਆ, ਚੜ੍ਹਦੀ ਕਲਾ, ਇੱਕ ਜਗ੍ਹਾ ਨਹੀਂ ਵਿਰੋਧ ਹੋ ਰਿਹਾ। ਵਿਰੋਧੀ ਵਿਰੋਧ ਕਰੀ ਜਾਣਗੇ, ਜਨਤਾ ਨਹੀਂ ਵਿਰੋਧ ਕਰਦੀ, ਜਨਤਾ ਦਾ ਕੰਮ ਹੋ ਰਿਹਾ।
ਤੇ ਅਕਾਲੀ ਦਲ ਦੇ ਨੁਮਾਇੰਦੇ ਇਹ ਕਹਿ ਰਹੇ ਨੇ, ਕਹਿੰਦੇ ਸਾਰੇ ਕਾਂਗਰਸੀ ਅਕਾਲੀ ਦਲ ਦੇ ਖਿਲਾਫ ਖੜ ਗਏ ਹਰਾਉਣ ਦੇ ਲਈ।
ਆਹ ਦੇਖ ਲਓ ਅਕਾਲੀ ਦਲ ਕਿਵੇਂ ਛੱਡ ਕੇ ਆ ਰਹੇ ਆ। ਇਹਨਾਂ ਨੂੰ ਪਤਾ ਵਾ ਸਰਦਾਰ ਭਗਵੰਤ ਸਿੰਘ ਮਾਨ ਕੰਮ ਕਰ ਰਿਹਾ ਅੱਜ ਪੰਜਾਬ ਦੇ ਲੋਕਾਂ ਲਈ। 3.5 ਕਰੋੜ ਲੋਕ ਅੱਜ ਖੁਸ਼ ਨੇ, ਤਾਂ ਹੀ ਲੋਕ ਸਾਡੇ 'ਚ ਆ ਰਹੇ ਆ।
ਮੈਨੂੰ 44 ਸਾਲ ਹੋ ਗਏ ਅਕਾਲੀ ਦਲ ਵਿੱਚ ਕੰਮ ਕਰਦੇ ਆ, ਤੁਹਾਨੂੰ ਚੰਗੀ ਤਰ੍ਹਾਂ ਪਤਾ ਹੈ ਔਰ ਮੇਰੇ ਕੰਮ ਦਾ ਤੁਹਾਨੂੰ ਪਤਾ ਹੈ, ਮੇਰੀ ਇਮਾਨਦਾਰੀ ਕੀ ਹੈ, ਲੋਕਾਂ 'ਚ ਕੀ ਮੇਰੀ ਕੀ ਹੈਗਾ।
ਤੇ ਕਿਹੜੀ ਗੱਲ ਤੋਂ ਪ੍ਰਭਾਵਿਤ ਹੋ ਕੇ ਤੁਸੀਂ ਅਕਾਲੀ ਦਲ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਆਏ?
ਪ੍ਰਭਾਵ ਤਾਂ ਪਹਿਲੀ ਗੱਲ ਤਾਂ ਉਹ ਘਰ ਦੇ ਬੰਦਿਆਂ ਦੀ ਪਾਰਟੀ ਬਣ ਕੇ ਰਹਿ ਗਈ ਸ਼੍ਰੋਮਣੀ ਅਕਾਲੀ ਦਲ, ਚਾਪਲੂਸਾਂ ਦੀ ਪਾਰਟੀ ਰਹਿ ਗਈ। ਇੱਥੇ ਆਮ ਵਰਕਰ ਨੂੰ ਮਾਨ ਸਨਮਾਨ ਮਿਲਦਾ। ਇੱਥੇ ਹਸਪੀਟਲ ਦਾ ਜਿਹੜਾ ਇਹਨਾਂ ਨੇ ਖੋਲ੍ਹਿਆ, ਸਕੂਲਾਂ ਦਾ ਕੰਮ ਖੋਲ੍ਹਿਆ, ਜਾਂ 1000 ਰੁਪਈਆ ਜਿਹੜਾ ਦੇਣਾ ਅੱਗੋਂ ਇਹਨਾਂ ਨੇ ਅਪਰੂਵ ਕਰ ਦੇਣਾ। ਔਰ ਸਭ ਤੋਂ ਵੱਡੀ ਗੱਲ ਜਿਹੜੀ ਬਿਜਲੀ ਦੇ ਬਿੱਲ ਸਾਲ-ਸਾਲ ਦੇ ਲੋਕਾਂ ਦੇ ਨਹੀਂ ਆਏ, ਆਮ ਘਰਾਂ ਦਾ ਰਾਸ਼ਨ ਉਹਦੇ ਤੋਂ ਚੱਲ ਰਿਹਾ। ਇਸ ਲਈ ਹੋਰ ਵੀ ਮੁਹੱਲਾ ਕਲੀਨਿਕ, ਜੋ ਵੀ ਹੋਰ ਸਹੂਲਤਾਂ ਨੇ ਔਰ ਸਪਸ਼ਟਵਾਦੀ ਤਰੀਕੇ ਨਾਲ ਚੱਲ ਰਹੇ, ਸੱਚ ਤੇ ਚੱਲ ਰਹੇ ਆ। ਉਹ ਕੇਵਲ ਤੇ ਕੇਵਲ ਚਾਪਲੂਸਾਂ ਦੀ ਪਾਰਟੀ ਹੈ, ਉਹਨਾਂ ਦਾ ਉਹ ਬੋਲੇ ਤੇ ਗੁੰਗੇ ਹੋ ਚੁੱਕੇ ਸਾਰੇ ਦੇ ਸਾਰੇ। ਇਸ ਲਈ ਉਹਨਾਂ ਦਾ ਅਕਾਲੀ ਦਲ ਨਹੀਂ, ਇਸ ਟਾਈਮ ਖਾਲੀ ਦਲ ਹੋ ਚੁੱਕਿਆ।
ਅੱਛਾ ਪੱਪੀ ਜੀ, ਰਾਜਾ ਵੜਿੰਗ ਦੇ ਪੁਰਾਣੇ ਸਾਥੀ ਨੇ ਕਮਲਜੀਤ ਬਰਾੜ, ਉਹਨਾਂ ਨੇ ਵੀ ਐਲਾਨ ਕਰਤਾ, ਕਹਿੰਦੇ ਮੈਂ ਰਾਜਾ ਵੜਿੰਗ ਦੇ ਖਿਲਾਫ ਆਜ਼ਾਦ ਚੋਣ ਲੜ ਰਿਹਾ।
ਦੇਖੋ, ਇਹਨਾਂ ਲੋਕਾਂ ਨੇ ਕਿਸੇ ਨੇ ਕਣਕ ਬੀਜ ਕੇ ਝੋਨਾ ਥੋੜਾ ਵੱਢਿਆ ਵਾ। ਇਹਨਾਂ ਨੇ ਜੋ ਬੀਜਿਆ ਵਾ ਉਹੀ ਵਰਕਰ ਅੱਜ ਇਹਨਾਂ ਲਈ ਬੀਜ ਰਹੇ ਆ। ਜਿਹੜੇ ਬੰਦੇ ਜਿਵੇਂ ਇਹਨੇ ਕਿਹਾ ਅਕਾਲੀ ਦਲ ਖਾਲੀ ਦਲ ਹੋ ਗਿਆ, ਇਦਾਂ ਹੀ congress ਦੀ ਥਾਲੀ ਦੇ ਵਿੱਚ ਲੱਡੂ ਮੁੱਕ ਗਏ ਹੋਏ ਆ।
ਰਾਜਾ ਵੜਿੰਗ ਪਹਿਲੇ ਦਿਨ ਲੁਧਿਆਣੇ ਪਹੁੰਚਦੇ ਨੇ ਤਾਂ ਪਹਿਲੇ ਦਿਨ ਹੀ 84 ਦੇ ਦੰਗਾ ਪੀੜਤਾਂ ਦੇ ਵੱਲੋਂ ਦਾ ਵਿਰੋਧ ਕੀਤਾ ਜਾਂਦਾ ਹੈ।
ਨਹੀਂ, ਉਹ ਜੋ ਕੁਛ ਕੀਤਾ ਵਾ ਮੈਂ ਤੁਹਾਨੂੰ ਦੱਸਦਾ ਪਿਆ ਵਾਂ, ਜੋ ਇਹਨਾਂ ਨੇ ਬੀਜਿਆ ਵਾ ਉਹੀ ਵੱਢਣਾ। 84 ਦੇ ਵਿੱਚ ਸਾਡੇ ਕਿੰਨੇ ਇੱਕ ਨਸਲ ਕੁਸ਼ੀ ਕੀਤੀ ਹੈ ਇਹਨਾਂ ਲੋਕਾਂ ਨੇ, ਕਿੰਨੇ ਨਜਾਇਜ਼ ਨਿਰਦੋਸ਼ ਬੰਦਿਆਂ ਨੂੰ ਇਹਨਾਂ ਨੇ ਮੌਤ ਦੀ ਘਾਟ ਉਤਾਰਿਆ congress ਦੇ ਬੰਦਿਆਂ ਨੇ। ਇਸ ਕਰਕੇ ਲੋਕੀ ਅੱਜ ਭੁੱਲੇ ਨਹੀਂ ਗੇ। ਦੁਬਾਰਾ ਜ਼ਖਮ ਨਾ ਅੱਲੇ ਕਰੋ। ਇਹ ਦੁਬਾਰਾ ਪੰਜੇ ਨੂੰ, ਬਾਬੇ ਨਾਨਕ ਦੇ ਪੰਜੇ ਨੂੰ ਜੋੜ ਰਹੇ ਆ ਉਹ ਆਪਣੇ ਪੰਜੇ ਨਾਲ। ਇਹ ਪੰਜਾ ਭੈਣ ਚੋ ਕੀ 84 ਦੇ ਵਿੱਚ ਕੀ ਕਰਕੇ ਹਟਿਆ ਵਾ, ਉਹ ਪੰਜੇ ਨੇ ਦੁਨੀਆ ਵਸਾਈ ਆ। ਬਾਬੇ ਸਾਡਾ ਇਸ਼ਟ ਆ ਬਾਬਾ ਨਾਨਕ। ਬਿੱਟੂ ਜੀ ਕਹਿ ਰਹੇ ਆ ਮੈਨੂੰ ਪੱਗ ਰਾਹੁਲ ਗਾਂਧੀ ਨੇ ਦਿੱਤੀ ਆ। ਸਿੱਖਾਂ ਦੇ ਘਰ ਜਨਮ ਲਿਆ ਸਰਦਾਰਾਂ ਦੇ, ਪੱਗ ਤੈਨੂੰ ਰਾਹੁਲ ਗਾਂਧੀ ਦੇ ਰਿਹਾ। ਕਿਹੋ ਜਿਹੀਆਂ ਗੱਲਾਂ ਮਜ਼ਾਕ ਵਾਲੀਆਂ ਕਰਦੇ ਆ। ਧਰਮ ਨੂੰ ਨਾ ਜੋੜੋ ਸਿਆਸਤ 'ਚ। ਪੰਜਾਬ ਦੇ ਲੋਕਾਂ ਦੀ ਆਵਾਜ਼ ਬਣ ਕੇ ਕੰਮ ਕੀਤਾ ਹੁੰਦਾ ਤੇ ਅੱਜ ਤੁਹਾਨੂੰ ਆਹ ਦਿਨ ਨਾ ਦੇਖਣੇ ਪੈਂਦੇ।
ਬਾਬੇ ਨੂੰ ਹੀ ਵੇਚ ਗਿਆ ਜੀ।
ਪੱਪੀ ਜੀ, congress ਤੋਂ ਪ੍ਰਤਾਪ ਸਿੰਘ ਬਾਜਵਾ ਆ ਰਹੇ ਨੇ, ਹੋਰ ਵੀ ਵੱਡੇ ਲੀਡਰ ਆਣਗੇ, ਕਹਿੰਦੇ ਪ੍ਰਚਾਰ ਕਰਨ ਲਈ ਰਾਹੁਲ ਗਾਂਧੀ ਵੀ ਆ ਰਹੇ ਨੇ ਲੁਧਿਆਣੇ। ਭਾਜਪਾ ਦੇ ਉਮੀਦਵਾਰ ਰਵਨੀਤ ਸਿੰਘ ਬਿੱਟੂ ਦੇ ਹੱਕ ਦੇ ਵਿੱਚ ਕਹਿੰਦੇ ਕੇਂਦਰ ਦੀ ਸਾਰੀ ਲੀਡਰਸ਼ਿਪ ਆਊਗੀ, ਮੋਦੀ ਵੀ ਆਣਗੇ, ਅਮਿਤ ਸ਼ਾਹ ਵੀ ਆਣਗੇ, ਜੋਗੀ ਵੀ ਆਣਗੇ। ਤੁਹਾਡੇ ਹੱਕ ਦੇ ਵਿੱਚ ਤੁਹਾਡੇ ਪਾਰਟੀ ਦੇ ਨੁਮਾਇੰਦੇ ਨਜ਼ਰ ਨਹੀਂ ਆ ਰਹੇ, ਰਾਜ ਸਭਾ ਦੇ ਮੈਂਬਰ ਕਿਤੇ ਅਲੋਪ ਨਜ਼ਰ ਨਹੀਂ ਆ ਰਹੇ ਕਿਤੇ ਚੋਣ ਪ੍ਰਚਾਰ ਦੇ ਵਿੱਚ।
ਤੁਸੀਂ ਪਹਿਲਾਂ ਆਪਣੀ ਇੱਕ ਇੱਕ ਗੱਲ ਦਾ ਜਵਾਬ ਲਓ। ਪਹਿਲਾਂ congress ਦਾ ਪੁੱਛਣਾ ਚਾਹੁੰਦੇ ਹੋ?
congress.
ਹਾਂ, ਬਾਜਵਾ ਜੀ ਆ ਰਹੇ ਆ ਰਾਜੇ ਵੜਿੰਗ ਦਾ ਬਿਸਤਰਾ ਗੋਲ ਕਰਨ ਲਈ, ਵੀ ਰਾਜਾ ਵੜਿੰਗ ਸਾਹਿਬ ਹੋਊਗਾ, ਮੈਂ ਪ੍ਰਧਾਨ ਬਣੂੰਗਾ।
ਪੱਪੀ ਤੇਰੀ ਸੋਚ ਤੇ ਪੱਪੀ ਦੀ ਹੋ ਗਈ ਬੱਲੇ ਬੱਲੇ।
ਬਾਜਵਾ ਜੀ ਆ ਰਹੇ ਆ ਰਾਜੇ ਵੜਿੰਗ ਦਾ ਬਿਸਤਰਾ ਬੰਨਣ ਲਈ। ਤੇ ਦੂਜੀ ਗੱਲ ਭਾਜਪਾ ਦੀ ਗੱਲ ਕਰਦੇ ਹੋ, ਉਹਨਾਂ ਨੂੰ ਕਹੋ ਪੰਜਾਬ ਦੀ ਧਰਤੀ ਤੇ ਆਏ ਹੋ ਤਾਂ ਪੰਜਾਬੀਆਂ ਦਾ 8000 ਕਰੋੜ ਰੁਪਈਆ ਜਿਹੜਾ ਰੱਖੀ ਬੈਠੇ ਹੋ ਉਹ ਦੇ ਕੇ ਜਾਓ ਪਹਿਲਾਂ। ਵੋਟਾਂ ਲੈਣ ਤੋਂ ਪਹਿਲਾਂ ਸਾਡੇ ਪੈਸੇ ਦੇ ਕੇ ਜਾਓ, ਸਾਡਾ ਜਿਹੜਾ ਹੱਕ ਬਣਦਾ ਵਾ। ਸਾਡਾ 8000 ਕਰੋੜ ਰੁਪਈਆ ਰੱਖੀ ਫਿਰਦੇ ਹੋ, 3.5 ਕਰੋੜ ਪੰਜਾਬੀਆਂ ਦਾ। ਅੱਜ ਇਹਨਾਂ ਕੋਲੋਂ ਵੋਟਾਂ ਮੰਗਣ ਆ ਰਹੇ ਹੋ, ਕੀ ਗੱਲ? ਸਾਨੂੰ ਸੁਣਨਾ ਨਹੀਂਗਾ ਜਾਂ ਸਾਨੂੰ ਦੇਖਣਾ ਨਹੀਂਗਾ? ਕਰਾਂਗੇ। ਜਿਸ ਦਿਨ 13-0 ਕਰਤੀ ਪੰਜਾਬ ਦੇ ਅੰਦਰ, ਜਿਸ ਦਿਨ ਹੋ ਜਾਣੀ ਆ 13-0, ਭਗਵੰਤ ਮਾਨ ਨੇ ਬਣ ਜਾਣਾ ਪੰਜਾਬ ਦਾ ਹੀਰੋ ਤੇ ਮੋਦੀ ਨੇ ਹੋ ਜਾਣਾ ਜ਼ੀਰੋ।
0 0।
ਤੁਹਾਡੇ ਰਾਜ ਸਭਾ ਦੇ ਮੈਂਬਰ ਕਹਿੰਦੇ ਨਜ਼ਰ ਨਹੀਂ ਆ ਰਹੇ।
ਸਾਰੇ ਅੱਜ ਹੁਣੇ ਤੁਸੀਂ ਸਵਾਲ ਪੁੱਛਦੇ ਪਏ ਹੋ, ਇੱਥੇ ਬੈਠੇ ਆ ਸੰਦੀਪ ਪਾਠਕ ਜੀ, ਸਾਡੇ ਲੁਧਿਆਣੇ ਦੇ ਅੰਦਰ ਆਏ ਬੈਠੇ। ਸਾਡੀਆਂ ਨੀਤੀਆਂ ਨੂੰ ਉਹ ਸਮਝ ਨਹੀਂ ਸਕਦੇ, ਨਹਿਲਾ ਦਹਿਲਾ।
ਹਾਂ।
ਤਾਂ ਬਿਲਕੁਲ ਵਿਰੋਧੀਆਂ ਉੱਤੇ ਤੰਜ ਕੱਸਦੇ ਹੋਏ ਨਜ਼ਰ ਆਏ ਨੇ Ashok Parashar Pappi. ਕਹਿੰਦੇ ਕਿ ਸਾਡੀਆਂ ਨੀਤੀਆਂ ਨੂੰ ਸਮਝਣਾ ਔਖਾ ਹੈ, ਚਾਹੇ ਉਹ ਨਹਿਲਾ ਚਾਹੇ ਉਹ ਦਹਿਲਾ ਹੈ, ਔਰ ਨਾਲ ਦੀ ਨਾਲ ਵਿਰੋਧੀਆਂ ਉੱਤੇ ਤੰਜ ਵੀ ਜਿਹੜੇ ਕੱਸਦੇ ਹੋਏ ਨਜ਼ਰ ਆ ਰਹੇ ਨੇ। ਕੈਮਰਾ ਪਰਸਨ ਮਨੀਸ਼ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।